ਹੈਲੋ ਜੀ, ਹਾਂਜੀ, ਸਤਿ ਸ੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਠੀਕ ਠਾਕ ਤੇ ਤੰਦਰੁਸਤ ਹੋਵੋਗੇ। ਦੁਪਹਿਰ ਦਾ 3 ਵਜੇ ਦਾ ਟਾਈਮ ਸੀ ਤੇ ਬਹੁਤ ਜ਼ਿਆਦਾ ਹਨੇਰੀ ਆਈ। ਸਮਾਨ ਬਹੁਤ ਜ਼ਿਆਦਾ ਉੱਡੜ ਜਾਂਦਾ, ਮਗਰੋਂ ਲੱਭ ਕੇ ਲਿਆਉਣਾ ਪੈਂਦਾ। ਤੇ ਸਾਰਾ ਸਵੇਰ ਦਾ ਝਾੜੂ ਪੋਚਾ ਕੀਤਾ, ਖਰਾਬ ਹੋ ਗਿਆ, ਮਿੱਟੀ ਹੋਈ ਮਿੱਟੀ ਕਰ ਗਈ। ਪੈਲੀਆਂ ਵਾਹੀਆਂ ਨੇ ਨਾ ਸੁੱਕੀਆਂ ਤੇ ਬਹੁਤ ਜ਼ਿਆਦਾ ਮਿੱਟੀ ਆਈ। ਪਹਿਲਾਂ ਤੇ ਆਪਾਂ ਬਹੁਤ ਚਾਅ ਨਾਲ ਫੁੱਲ ਬੂਟੇ ਲਾਉਂਦੇ ਹਾਂ, ਪਰ ਜਦੋਂ ਐਵੇਂ ਫਿਰ ਗੰਦ ਬਹੁਤ ਆਉਂਦਾ, ਪੱਤੇ ਪੁੱਤੇ, ਉਦੋਂ ਬਹੁਤ ਬੁਰਾ ਲੱਗਦਾ ਕਿ ਇੰਨਾ ਜ਼ਿਆਦਾ ਕੂੜਾ ਹੂੰਝਣ ਵਾਲਾ ਹੋ ਜਾਂਦਾ। ਤੇ ਆਪਾਂ ਸਾਰਾ ਕਾਰ ਪੋਰਚ ਨਾਲ ਦੀ ਨਾਲ ਸਾਫ਼ ਕਰਤਾ, ਕਿਉਂਕਿ ਬੱਦਲ ਵੀ ਬਹੁਤ ਜ਼ਿਆਦਾ ਬਣਿਆ ਸੀ। ਫਿਰ ਇਹ ਸੀ ਕਿ ਸਾਫ਼ ਕਰਕੇ ਚੁੱਕ ਲੈਂਦੇ ਹਾਂ ਆਪਾਂ ਪੱਤਿਆਂ ਨੂੰ, ਜੇ ਬਾਰਿਸ਼ ਹੋ ਗਈ ਤੇ ਫਿਰ ਉੱਤੇ ਹੀ ਜੰਮ ਜਾਣਗੇ। ਪਹਿਲਾਂ ਆਪਾਂ ਸਾਰਾ ਝਾੜੂ ਕੱਢ ਕੇ ਤੇ ਪੱਤੇ ਚੁੱਕ ਲਏ ਤੇ ਜਿਹੜਾ ਸਮਾਨ ਖਲੋਤਾ ਸੀ, ਸਕੂਟਰੀ, ਬੁਲਟ, ਸਾਈਕਲ, ਸਭ ਤੇ ਮਿੱਟੀ ਹੋਈ ਮਿੱਟੀ ਜੰਮ ਗਈ ਏ। ਹਾਲੇ ਸਵੇਰੇ ਸਾਫ਼ ਕੀਤੇ ਸੀਗੇ ਤੇ ਝਾੜੂ ਪੋਚਾ ਕੀਤਾ ਸੀ ਇੱਥੋਂ। ਤੇ ਬਾਹਰਲੇ ਪਾਸੇ ਵੀ ਆਪਾਂ ਪਾਰਕ ਵਾਲੀ ਸਾਈਡ ਉੱਧਰ ਵੀ ਸਾਰਾ ਸਾਫ਼ ਕਰ ਲਿਆ, ਕਿਉਂਕਿ ਬੱਦਲ ਬਹੁਤ ਬਣੇ ਸੀਗੇ। ਹਵਾ ਇੱਕ ਵਾਰੀ ਰੁਕ ਗਈ ਸੀਗੀ। ਚਲੋ ਪਹਿਲਾਂ ਸਾਫ਼ ਕਰ ਲਿਆ ਆਪਾਂ ਮਾਂਜਾ ਮਾਰ ਕੇ ਸਾਰਾ। ਤੇ ਨਾਲ ਹੀ ਇੱਧਰ ਸਾਡੀ ਮੋਟਰ ਦੀਆਂ ਪਾਈਪਾਂ ਕੱਢੀਆਂ ਸਨ। ਪਹਿਲਾਂ ਲੋਹੇ ਦੀਆਂ ਸਨ ਤੇ ਵਿੱਚ ਗਲ ਗਈਆਂ ਸਨ ਤੇ ਹੁਣ ਨਾ ਪਲਾਸਟਿਕ ਦੀਆਂ ਪਾਈਆਂ ਨੇ। ਚਲੋ ਇਹ ਵੀ ਕਿ ਸੀਜ਼ਨ ਤੋਂ ਪਹਿਲਾਂ ਇਹ ਵੀ ਕੰਮ ਹੋ ਜੇ। ਤੇ ਹਨੇਰੀ ਨੇ ਬਾਹਰ ਤੱਕਰ ਬਹੁਤ ਗੰਦ ਪਾਇਆ ਹੋਇਆ ਸੀ। ਤੇ ਉਸ ਤੋਂ ਮਗਰੋਂ ਆਪਾਂ ਸਬਜ਼ੀਆਂ ਬਣਾਈਆਂ। ਕੋਈ ਸਬਜ਼ੀ ਨਹੀਂ ਸੀ ਬਣਾਉਣ ਵਾਲੀ ਹੈਗੀ ਅੱਜ। ਤੇ ਫਿਰ ਕੋਈ 6-7 ਕੁ ਕਰੇਲੇ ਸੀ, ਕੁਛ ਭਿੰਡੀਆਂ ਸੀਗੀਆਂ ਤੇ ਕੁਛ ਨਾਲ ਮਿਰਚਾਂ ਸੀ ਹਰੀਆਂ, ਤੇ ਇਹਨਾਂ ਨੂੰ ਹੀ ਆਪਾਂ ਫਰਾਈ ਕਰ ਲਿਆ ਤੇ ਰਾਤ ਦਾ ਡੰਗ ਸਰ ਗਿਆ। ਗਰਮੀ ਚਾਹੇ ਜਿੰਨੀ ਮਰਜ਼ੀ ਹੋ ਜੇ, ਪਰ ਚੀਜ਼ਾਂ ਫਰਾਈ ਸਵਾਦ ਲੱਗਦੀਆਂ ਨੇ। ਤੇ ਉਸ ਤੋਂ ਬਾਅਦ ਆਪਾਂ ਮੂੰਗ ਦਾਲ ਦਾ ਹਲਵਾ ਬਣਾਇਆ। ਮੂੰਗੀ ਦਾਲ ਨੂੰ ਧੋ ਲਿਆ ਆਪਾਂ ਪਹਿਲਾਂ, ਫਿਰ ਉਹਨੂੰ ਆਪਾਂ ਰੋਸਟ ਕੀਤਾ ਗੈਸ ਦੇ ਉੱਤੇ। ਤੇ ਹੁਣ ਆਪਣੀ ਦਾਲ ਭੁੱਜ ਗਈ ਸੀਗੀ ਤੇ ਹੁਣ ਇਹਨੂੰ ਆਪਾਂ, ਠੰਡੀ ਹੋ ਗਈ ਸੀ ਤੇ ਗ੍ਰਾਈਂਡਰ 'ਚ ਪਾ ਲਿਆ। ਗ੍ਰਾਈਂਡ ਕਰਕੇ ਆਪਾਂ ਪਾਊਡਰ ਬਣਾ ਲਾਂਗੇ। ਤੇ ਆਹ ਦੇਖੋ, ਹੁਣ ਪਾਊਡਰ ਬਣ ਕੇ ਤਿਆਰ ਹੈ। ਕਾਫੀ ਬਰੀਕ ਸੀਗਾ ਪਾਊਡਰ। ਤੇ ਇੱਧਰ ਆਪਾਂ ਘਿਓ ਪਾ ਲਿਆ ਹੁਣ।
ਦੇਸੀ ਘਿਓ ਦਾ ਬਣਾਵਾਂਗੇ ਆਪਾਂ ਹਲਵਾ। ਤੇ ਵਿੱਚ 3 ਕੁ ਚਮਚੇ ਆਪਾਂ ਵੇਸਣ ਪਾ ਲਿਆ ਸੀ। ਪਹਿਲਾਂ ਵੇਸਣ ਭੁੰਨਾਂਗੇ, ਸਵਾਦ ਲੱਗਦਾ ਮਿਕਸ ਜਿਹਾ। ਤੇ ਵੇਸਣ ਤੋਂ ਮਗਰੋਂ ਆਪਾਂ ਨਾਲ ਹੀ ਦਾਲ ਪਾ ਲਈ ਸੀਗੀ। ਤੇ ਹੁਣ ਘਿਓ ਛੱਡਣ ਲੱਗ ਗਿਆ ਸੀਗਾ ਤੇ ਆਪਣਾ ਭੁੱਜ ਗਿਆ ਸੀ। ਤੇ ਇੱਧਰ ਆਪਾਂ ਆਪਣਾ ਡਰਾਈ ਫਰੂਟ ਕੱਟ ਲਿਆ। ਹੁਣ ਆਪਾਂ ਇਹਦੇ ਵਿੱਚ ਖੰਡ ਪਾ ਲਾਂਗੇ। ਕੋਈ ਮਿਣਤੀ ਆਈਡੀਆ ਨਾਲ ਨਹੀਂ ਬਣਾਇਆ, ਕਿਉਂਕਿ ਮੈਂ ਆਪਣੇ ਹਿਸਾਬ ਨਾਲ, ਆਪਾਂ ਨੂੰ ਆਈਡੀਆ ਹੁੰਦਾ ਇੰਨੀ ਕੁ ਚੀਜ਼ ਪਾਣੀ ਆ, ਆਪਾਂ ਪਾ ਲੈਂਦੇ ਹਾਂ, ਮਿਣਤੀ ਕੋਈ ਨਹੀਂ ਕੀਤੀ ਹੈਗੀ। ਤੇ ਮਗਰੋਂ ਆਪਾਂ ਪਾਣੀ ਪਾ ਲਿਆ ਸੀਗਾ। ਤੇ ਇੱਧਰ ਆਪਣਾ ਮੂੰਗੀ ਦਾ ਹਲਵਾ ਬਣ ਕੇ ਤਿਆਰ ਹੈ। ਲੋ ਜੀ, ਆਪਾਂ ਥੋੜ੍ਹੀ ਜਿਹੀ ਡੈਕੋਰੇਟ ਕਰ ਦਿੰਦੇ ਹਾਂ ਹਲਵੇ ਨੂੰ। ਤੇ ਉਸ ਤੋਂ ਬਾਅਦ ਸ਼ਾਮੀਂ 5:30 ਵਜੇ ਫੇਰ ਬਹੁਤ ਜ਼ਿਆਦਾ ਹਨੇਰੀ ਆ ਗਈ। ਮੀਂਹ ਉਡੀਕਦੇ ਰਹੇ ਪਰ ਮੀਂਹ ਨਹੀਂ ਆਇਆ। ਇਹੀ ਕਹਿੰਦੇ ਸੀ ਕਿ ਚੱਲ ਮੀਂਹ ਆ ਜਾਏਗਾ ਇੱਕ ਵਾਰੀ, ਜਿਵੇਂ ਸੁੱਕੀਆਂ ਪੈਲੀਆਂ ਵਾਹੀਆਂ ਨੇ ਤੇ ਥੋੜ੍ਹਾ ਜਿਹਾ ਮਿੱਟੀ ਬਹਿ ਜਾਂਦੀ ਹੈ। ਬਹੁਤ ਹੀ ਜ਼ਿਆਦਾ ਆਲੇ ਦੁਆਲੇ ਘੱਟਾ ਉੱਠਿਆ ਹੋਇਆ ਸੀਗਾ। ਨੇੜੇ ਤੇੜੇ ਕਈ ਥਾਵਾਂ ਤੇ ਮੀਂਹ ਪੈ ਗਿਆ, ਪਰ ਸਾਡੇ ਮੀਂਹ ਨਹੀਂ ਪਿਆ।